ਸ਼੍ਰੋਮਣੀ ਅਕਾਲੀ ਦਲ ਦੇ ਹਾਲਾਤਾਂ ਦੀ ਗੱਲ ਕਰਾਂਗੇ। ਬਰਨਾਲੇ ਅੱਜ ਤੁਸੀਂ ਉਚੇਚੇ ਤੌਰ 'ਤੇ ਆਏ ਹੋ, ਕਿਵੇਂ ਵੇਖਦੇ ਹੋ ਬਾਦਲ ਪਰਿਵਾਰ ਦੀਆਂ ਨਜ਼ਦੀਕੀਆਂ ਦੇ ਵਿੱਚੋਂ ਸਟੇਟ ਪ੍ਰੈਜ਼ੀਡੈਂਟ ਦਾ ਤੁਹਾਨੂੰ ਮਹਿਲਾ ਵਿੰਗ ਦਾ ਉਹਨਾਂ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਆ। ਜਿਹੜੇ ਹਾਲਾਤਾਂ 'ਚੋਂ ਸ਼੍ਰੋਮਣੀ ਅਕਾਲੀ ਦਲ ਹੁਣ ਲੰਘ ਰਿਹਾ, ਤੁਸੀਂ ਉਹਨੂੰ ਕਿਸ ਨਜ਼ਰੀਏ ਨਾਲ ਵੇਖਦੇ ਹੋ?
ਹਾਂਜੀ, ਪਹਿਲਾਂ ਤਾਂ ਮੈਂ ਕਹਿਣਾ ਚਾਹੂੰਗੀ ਕਿ ਮੈਂ ਸਮੂਹ ਲੀਡਰਸ਼ਿਪ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਮੇਰਾ ਕੰਮ ਦੇਖਦੇ ਹੋਏ ਮੈਨੂੰ ਇਸ ਅਹੁਦੇ 'ਤੇ ਬਿਠਾਇਆ ਹੈਗਾ ਕਿ ਮੈਂ ਆਂਗਣਵਾੜੀ ਲਈ ਪਿਛਲੇ 30 ਸਾਲ ਤੋਂ ਕੰਮ ਕੀਤਾ, ਮੈਂ ਮਿਹਨਤ ਕੀਤੀ, ਤਾਂ ਉਹਨਾਂ ਨੇ ਮੇਰੀ ਮਿਹਨਤ ਨੂੰ ਦੇਖਦਿਆਂ ਹੋਇਆਂ ਮੈਨੂੰ ਜਿਹੜਾ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਦੀ ਪ੍ਰਧਾਨ ਬਣਾਇਆ। ਮੈਂ ਸਾਰੀ ਲੀਡਰਸ਼ਿਪ ਦਾ ਅਤੇ ਪ੍ਰਧਾਨ ਜੀ ਦਾ ਧੰਨਵਾਦ ਕਰਦੀ ਹਾਂ। ਅਤੇ ਨਾਲ ਹੀ ਮੈਂ ਕਹਿਣਾ ਚਾਹੁੰਦੀ ਹਾਂ ਕਿ ਜਿਹੜੀ ਤੁਸੀਂ ਦੂਸਰਾ ਸਵਾਲ ਕੀਤਾ ਸ਼੍ਰੋਮਣੀ ਅਕਾਲੀ ਦਲ ਦੇ ਹਾਲਾਤ, ਅਤੇ ਇਹਦੇ ਲਈ ਮੈਂ ਕਹਿਣਾ ਮੇਰਾ ਵਾਜਬ ਬਣਦਾ ਜਾਂ ਮੈਂ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਹਾਲਾਤ ਨੇ ਬਣਾਏ ਗਏ ਆ, ਬਣੇ ਨਹੀਂ ਹੈਗੇ। ਬਹੁਤ ਵੱਡੀ ਸਾਜ਼ਿਸ਼ ਹੈ ਜਿਹੜੀ ਇਹ ਪੰਜਾਬ ਦੇ ਖਿਲਾਫ ਹੋ ਰਹੀ ਹੈ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਹੋ ਰਹੀ ਹੈ, ਕਿਉਂਕਿ ਜਦੋਂ ਬਾਦਲ ਸਾਹਿਬ ਦੀ ਸਰਕਾਰ ਸੀ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਬਹੁਤ ਸਾਰੇ ਕੰਮ ਕੀਤੇ ਗਏ ਲੋਕਾਂ ਦੇ। ਜੇ ਮੈਂ ਮੁਲਾਜ਼ਮਾਂ ਦੀ ਆਗੂ ਰਹੀ ਹੈ, ਜੇ ਮੈਂ ਆਂਗਣਵਾੜੀ ਵਰਕਰਾਂ ਦੀ ਗੱਲ ਕਰਾਂ, ਮੈਂ ਮੁਲਾਜ਼ਮਾਂ ਦੀ ਗੱਲ ਕਰਾਂ, ਤਾਂ ਜਿੰਨੇ ਪੇ ਗ੍ਰੇਡ ਆਏ, ਜਿੰਨੀਆਂ ਸੁਵਿਧਾਵਾਂ ਮਿਲੀਆਂ ਜਾਂ ਭਰਤੀਆਂ ਹੋਈਆਂ, ਔਨ ਮੈਰਿਟ ਹੋਈਆਂ, ਇਹ ਸ਼੍ਰੋਮਣੀ ਅਕਾਲੀ ਦਲ ਦੇ ਰਾਜ ਦੇ ਵਿੱਚ ਹੋਈਆਂ। ਜੇ ਗਰੀਬਾਂ ਲਈ ਸਕੀਮਾਂ ਚੱਲੀਆਂ, ਆਟਾ ਦਾਲ, ਸ਼ਗਨ ਸਕੀਮ, ਬਿਜਲੀ ਦੇ ਬਿੱਲ, ਕੁੜੀਆਂ ਨੂੰ ਸਾਈਕਲ, ਵਜ਼ੀਫੇ, ਹਰ ਤਰ੍ਹਾਂ ਦੀ ਸਹੂਲਤ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੱਲੋਂ ਦਿੱਤੀ ਗਈ। ਕਿਸਾਨਾਂ ਨੂੰ MSP ਦਿੱਤੀ ਗਈ, ਪੱਕੇ ਖਾਲੇ, ਸੇਮ ਨਾਲੇ, ਮੋਟਰਾਂ, ਸਾਰੇ ਕੰਮ ਉਹਨਾਂ ਦੇ ਕੀਤੇ ਹੋਏ ਆ ਸ਼੍ਰੋਮਣੀ ਅਕਾਲੀ ਦਲ ਦੇ। ਬਿਜਲੀ ਪੰਜਾਬ ਦੇ ਵਿੱਚ ਜਿਹੜੀ ਇਹ ਲੋਕ ਕਹਿੰਦੇ ਸੀ ਕਰ ਹੀ ਨਹੀਂ ਸਕਦੇ, ਸਰਪਲੱਸ ਹੋਈ, ਠੀਕ ਹੈ। ਸੋ ਫੋਰ ਲੇਨ ਬਣੀਆਂ, ਜਿੰਨੀ ਵੀ ਪੰਜਾਬ ਦੀ ਡਿਵੈਲਪਮੈਂਟ ਹੋਈ, ਪਿੰਡਾਂ 'ਚ RO ਲੱਗੇ, ਹਸਪਤਾਲ ਬਣੇ, ਸਕੂਲ ਵੀ ਉਦੋਂ ਦੇ ਹੀ ਬਣੇ ਹੋਏ ਆ, ਸਾਰੇ ਪਿੰਡਾਂ ਦੇ ਵਿੱਚ ਸੇਵਾ ਕੇਂਦਰ ਬਣੇ। ਸੋ ਇਹ ਸਾਰਾ ਕੰਮ ਸ਼੍ਰੋਮਣੀ ਅਕਾਲੀ ਦਲ ਦਾ ਕੀਤਾ। ਤਾਂ ਇਹ ਜਿਹੜੇ ਪੰਜਾਬ ਦੀਆਂ ਵਿਰੋਧੀ ਪਾਰਟੀਆਂ ਕਹਿ ਲਓ ਜਾਂ ਦਿੱਲੀ ਤੋਂ ਚੱਲਦੀਆਂ ਪਾਰਟੀਆਂ ਕਹਿ ਲਓ, ਇਹ ਨਹੀਂ ਚਾਹੁੰਦੀਆਂ ਕਿ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਵਧੀਆ ਢੰਗ ਨਾਲ ਕੰਮ ਕਰੇ, ਲੋਕਾਂ ਦੀ ਗੱਲ ਸੁਣੇ, ਲੋਕਾਂ ਦੇ ਮਸਲੇ ਹੱਲ ਕਰੇ, ਲੋਕਾਂ ਦੀ ਤਰੱਕੀ ਹੋਵੇ, ਪੰਜਾਬ ਦੀ ਤਰੱਕੀ ਹੋਵੇ। ਸੋ ਇਹ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਸਾਜ਼ਿਸ਼ਾਂ ਕਰ ਕਰਕੇ ਇੱਕ ਨੈਰੇਟਿਵ ਬਣਾ ਕੇ ਇੱਥੋਂ ਤੱਕ ਪਹੁੰਚਾਇਆ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਇੱਦਾਂ ਪੇਸ਼ ਕੀਤਾ ਗਿਆ ਕਿ ਜਿਵੇਂ ਪੰਜਾਬ ਦੀ ਦੁਸ਼ਮਣ ਪਾਰਟੀ ਹੋਵੇ। ਸੋ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਲੋਕ ਅੱਜ ਵੀ ਖੜ੍ਹੇ ਆ, ਲੋਕ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਚਾਹੁੰਦੇ ਆ। ਇਹ ਸਿਰਫ ਇੱਕ ਨੈਰੇਟਿਵ ਬਣਾਇਆ ਗਿਆ ਇਹਨਾਂ ਲੋਕਾਂ ਦੁਆਰਾ ਤਾਂ ਜੋ ਪੰਜਾਬ ਨੂੰ ਲੁੱਟ ਕੇ ਸਾਰਾ ਪੈਸਾ ਦਿੱਲੀ ਲੈ ਕੇ ਜਾਇਆ ਜਾ ਸਕੇ। ਅਤੇ ਅੱਜ ਹਾਲਾਤ ਵੀ ਤੁਸੀਂ ਦੇਖ ਲਓ ਕਿ ਪੰਜਾਬ ਨੂੰ ਲੁੱਟ ਕੇ ਸਾਰਾ ਦਿੱਲੀ ਭੇਜਿਆ ਜਾ ਰਿਹਾ, ਪੰਜਾਬ ਦੇ ਵਿੱਚ ਇੱਕ ਇੱਟ ਤੱਕ ਨਹੀਂ ਲੱਗੀ।
ਜਿਸ ਤਰ੍ਹਾਂ ਕਿ ਸੁਖਬੀਰ ਬਾਦਲ ਜੀ ਵੱਲੋਂ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ, ਉਹਦੇ ਬਾਰੇ ਮੈਂ ਇਹ ਕਹਿਣਾ ਚਾਹੂੰਗੀ ਕਿ ਮੈਨੂੰ 3 ਜ਼ਿਲ੍ਹਿਆਂ ਦਾ ਅਬਜ਼ਰਵਰ ਲਾਇਆ ਗਿਆ, ਮੁਕਤਸਰ, ਬਠਿੰਡਾ ਅਤੇ ਮਾਨਸਾ। ਭਰਤੀ ਮੁਹਿੰਮ ਹੈ ਜਿਹੜੀ ਬਹੁਤ ਵਧੀਆ ਚੱਲ ਰਹੀ ਹੈ, ਇਹ ਵਰਕਿੰਗ ਕਮੇਟੀ ਵੱਲੋਂ ਚਲਾਈ ਗਈ ਹੈ, ਕਿਉਂਕਿ ਟਰਮ ਪੂਰਾ ਹੋ ਗਿਆ ਸੀਗਾ ਸ਼੍ਰੋਮਣੀ ਆਪਣੇ ਅਕਾਲੀ ਦਲ ਦੇ ਪ੍ਰਧਾਨ ਦਾ ਚੋਣ ਹੋਣ ਦਾ, ਸੋ ਉਸੇ ਕੜੀ ਦੇ ਤਹਿਤ ਇਹ ਚਲਾਈ ਗਈ ਹੈ। ਕੋਈ ਇੱਦਾਂ ਨਹੀਂ ਆਪਾਂ ਕਹਿ ਸਕਦੇ ਕੋਈ ਸਪੈਸ਼ਲ ਚਲਾਈ ਗਈ ਹੈ। ਇਹ ਇੱਕ ਮੁਹਿੰਮ ਚੱਲਣੀ ਸੀ, ਮੈਂਬਰਸ਼ਿਪ ਹੋਣੀ ਸੀ, ਸਮਾਂ ਸੀਗਾ ਅਤੇ ਮੈਂਬਰਸ਼ਿਪ ਚੱਲ ਰਹੀ ਹੈ, ਬਹੁਤ ਵਧੀਆ ਚੱਲ ਰਹੀ ਹੈ, ਲੋਕ ਬੜੇ ਉਤਸ਼ਾਹ ਨਾਲ ਭਾਗ ਲੈ ਰਹੇ ਹੈ।
ਤੇ ਸੁਖਬੀਰ ਸਿੰਘ,
ਪਰ ਅਕਾਲ ਤਖਤ ਨੇ ਇੱਕ ਕਮੇਟੀ ਬਣਾਈ ਸੀ ਜਦੋਂ ਬਾਦਲ ਸਾਹਿਬ ਪੇਸ਼ ਹੋਏ ਨੇ, ਆਪਣਾ ਇਹਨਾਂ ਨੇ ਸਜ਼ਾ ਪੂਰੀ ਕੀਤੀ। ਉਹ ਕਮੇਟੀ ਤੋਂ ਹਟ ਕੇ ਅਕਾਲੀ ਦਲ ਨੇ ਆਪਣੇ ਪੱਧਰ 'ਤੇ ਭਰਤੀ ਸ਼ੁਰੂ ਕਰਤੀ। ਲੱਗਦਾ ਨਹੀਂ ਕਿ ਇਹ ਅਕਾਲ ਤਖਤ ਦੇ ਹੁਕਮਾਂ ਦੀ ਤੋਹੀਨ ਹੈ?
ਹਾਂ, ਦੇਖੋ, ਵੈਸੇ ਤਾਂ ਮੈਂ ਇਹਦੇ 'ਚ ਜ਼ਿਆਦਾ ਨਹੀਂ ਕੁਛ ਕਹਿਣਾ ਚਾਹੂੰਗੀ, ਪਰ ਇਹਦੇ 'ਚ ਜਿਹੜਾ ਜਿੱਥੋਂ ਤੱਕ ਮੇਰੀ ਜਾਣਕਾਰੀ ਹੈ ਜਾਂ ਮੈਨੂੰ ਹੈਗਾ ਕਿ ਸਾਡੇ ਜਿਹੜੇ ਸੀਨੀਅਰ ਲੀਡਰਸ਼ਿਪ ਹੈ ਉਹ ਜਥੇਦਾਰ ਸਾਹਿਬ ਕੋਲ ਪੇਸ਼ ਹੋਏ, ਜਿਹੜੇ ਆਪਣੇ ਅਕਾਲ ਤਖਤ ਸਾਹਿਬ ਦੇ ਮੇਨ ਜਥੇਦਾਰ ਸਾਹਿਬ ਹੈ, ਉਹਨਾਂ ਕੋਲ ਪੇਸ਼ ਹੋ ਕੇ ਉਹਨਾਂ ਨੂੰ ਦੱਸਿਆ ਕਿ ਇੱਦਾਂ ਦੇ ਹਾਲਾਤ ਹੈ ਕਿ ਸਾਨੂੰ ਜਿਹੜਾ ਹੈਗਾ ਵੀ ਅਸੀਂ ਆ ਮੈਂਬਰਸ਼ਿਪ ਕਰਨਾ ਚਾਹੁੰਦੇ ਹਾਂ, ਤਾਂ ਉਹਨਾਂ ਦੇ ਧਿਆਨ 'ਚ ਲਿਆ ਕੇ ਹੀ ਮੈਂਬਰਸ਼ਿਪ ਸ਼ੁਰੂ ਕੀਤੀ ਗਈ ਹੈ।
ਜਿਸ ਤਰ੍ਹਾਂ ਬਾਦਲ, ਸੁਖਬੀਰ ਸਿੰਘ ਬਾਦਲ ਜੀ ਦੇ ਅਸਤੀਫੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਜਦੋਂ ਉਹਨਾਂ ਨੇ ਅਸਤੀਫਾ ਦਿੱਤਾ ਸੀਗਾ, ਉਹ ਅਕਾਲ ਤਖਤ ਸਾਹਿਬ 'ਤੇ ਪੇਸ਼ ਹੋਏ ਸੀ। ਪੇਸ਼ ਉਹ ਇਸ ਤਰ੍ਹਾਂ ਹੋਏ ਸੀਗੇ ਕਿ ਇੱਕ ਬਿਨਾਂ ਕਿਸੇ ਅਹੁਦੇ ਤੋਂ ਜਾ ਕੇ ਪੇਸ਼ ਹੋਏ, ਆਪਣਾ ਅਸਤੀਫਾ ਦੇ ਕੇ, ਤਾਂ ਜੋ ਆਪਣੀ ਜਿਹੜੀ ਉਹਨਾਂ ਨੂੰ ਲੱਗੀ ਹੋਈ ਤਨਖਾਹ ਹੈ ਉਹਨੂੰ ਆਪਣੇ ਵਧੀਆ ਢੰਗ ਨਾਲ ਇੱਕ ਨਿਮਾਣੇ ਸਿੱਖ ਦੇ ਤੌਰ 'ਤੇ ਪੇਸ਼ ਹੋ ਕੇ ਆਪਣੀ ਤਨਖਾਹ ਜਿਹੜੀ ਉਹਨੂੰ ਪੂਰੀ ਕਰ ਸਕਣ। ਸੋ ਇਸੇ ਲਾਈਟ ਦੇ ਵਿੱਚ ਉਹਨਾਂ ਨੇ ਅਸਤੀਫਾ ਦਿੱਤਾ ਸੀਗਾ ਅਤੇ ਉਹ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨਹੀਂ ਹੈਗੇ। ਉਹਨਾਂ ਦਾ ਅਸਤੀਫਾ ਜਿਹੜਾ ਉਹ ਵਰਕਿੰਗ ਕਮੇਟੀ ਵੱਲੋਂ ਮਨਜ਼ੂਰ ਕਰ ਲਿਆ ਗਿਆ। ਹੁਣ ਦੁਬਾਰਾ ਚੋਣ ਹੋਊਗੀ ਤਾਂ ਦੇਖਿਆ ਜਾਊਗਾ ਕਿ ਪੰਜਾਬ ਦੇ ਲੋਕ ਕਿਹਨੂੰ ਪ੍ਰਧਾਨ ਚੁਣਨਾ ਚਾਹੁੰਦੇ।
ਅਕਾਲੀ ਦਲ ਦੇ ਇੱਕ ਤਕੜਾ ਵਿੰਗ ਹੈ ਮਹਿਲਾ ਵਿੰਗ, ਉਹਦੇ ਮੁਖੀ ਹੋ। ਇੱਕ ਵਿੰਗ ਜਿਹੜਾ ਮੇਨ ਅਕਾਲੀ ਦਲ ਹੈਗਾ, ਤੁਹਾਡੀ ਨਿੱਜੀ ਰਾਏ ਜਾਣਨੀ ਚਾਹਾਂਗੇ, ਸੁਖਬੀਰ ਸਿੰਘ ਬਾਦਲ ਦਾ ਬਦਲ ਹੈ ਅਕਾਲੀ ਦਲ ਕੋਲੇ ਕੋਈ?
ਨਹੀਂ, ਦੇਖੋ ਜੀ, ਮੇਰੀ ਨਿੱਜੀ ਰਾਏ ਤਾਂ ਇਹ ਵੀ ਹੈ ਨਹੀਂ ਗਾ।
ਮਤਲਬ ਬਾਦਲ ਸਾਹਿਬ ਨੂੰ ਮੁੜ ਕੇ ਲੈ ਕੇ ਆ ਰਹੇ ਹੋ ਪ੍ਰਧਾਨਗੀ ਦੀ ਕੁਰਸੀ 'ਤੇ?
ਤੁਸੀਂ ਮੇਰੀ ਨਿੱਜੀ ਰਾਏ ਪੁੱਛੀ ਹੈ, ਠੀਕ ਹੈ ਨਾ, ਮੇਰੀ ਨਿੱਜੀ ਰਾਏ ਇਹ, ਬਾਕੀ ਤਾਂ ਸਾਰੇ ਲੋਕ ਜਿਵੇਂ ਚਾਹੁਣਗੇ ਉੱਦਾਂ ਹੀ ਹੋਊਗਾ ਨਾ, ਮੇਰੇ ਨਿੱਜੀ ਰਾਏ ਨਾਲ ਕੁਛ ਨਹੀਂ ਹੋਊਗਾ।
ਅਕਾਲੀ ਦਲ ਸਰਦਾਰ ਲਹਿਰ ਦੇ ਆਗੂਆਂ ਦੀਆਂ ਗਤੀਵਿਧੀਆਂ ਨੂੰ, ਖਾਸ ਕਰਕੇ ਬੀਬੀ ਜਗੀਰ ਕੌਰ ਦੇ ਜਿਹੜੇ ਗਰਮ ਬਿਆਨ ਨੇ, ਉਹਨਾਂ ਨੂੰ ਕਿਵੇਂ ਵੇਖਦੇ ਹੋ?
ਦੇਖੋ, ਉਹਦੇ ਬਾਰੇ ਮੈਂ ਕੁਛ ਕਹਿਣਾ ਨਹੀਂ ਚਾਹੂੰਗੀ, ਕਿਉਂਕਿ ਉਹ ਉਹਨਾਂ ਨੇ ਆਪਣਾ ਅਲੱਗ ਤੋਂ ਕੀਤਾ ਹੋਇਆ ਸਾਰਾ। ਉਹ ਉਹਨਾਂ ਦਾ ਕੰਮ ਸਿਰਫ ਇਹੀ ਹੈਗਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਜਦੋਂ ਸਮਾਂ ਸੀਗਾ, ਜਦੋਂ ਰਾਜ ਭਾਗ ਸੀਗਾ, ਸਾਡੇ ਵਰਗੇ ਤਾਂ ਉਦੋਂ ਵੀ, ਮੈਂ ਤਾਂ ਆਂਗਣਵਾੜੀ ਵਰਕਰਾਂ ਲਈ ਕੁੱਟ ਖਾ ਰਹੀ ਸੀਗੀ, ਜੇਲ੍ਹਾਂ 'ਚ ਜਾ ਰਹੀ ਸੀਗੀ, ਮਿਹਨਤ ਕਰ ਰਹੇ ਸੀ ਅਸੀਂ ਲੋਕ, ਤਾਂ ਉਹਨਾਂ ਨੇ ਤਾਂ ਉਦੋਂ ਬਹੁਤ ਆਨੰਦ ਮਾਣਿਆ, ਠੀਕ ਹੈ, ਅਹੁਦਿਆਂ ਦਾ ਆਨੰਦ ਮਾਣਿਆ, ਸਾਰੀਆਂ ਪਾਵਰਾਂ ਦੇ ਆਨੰਦ ਮਾਣਿਆ, ਸਾਰਾ ਪਾਵਰ ਸ਼ੇਅਰ ਕੀਤਾ। ਅਤੇ ਅੱਜ ਉਹੀ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਇਹੋ ਜਿਹੇ ਕੰਮ ਕਰ ਰਹੇ। ਸਰਦਾਰ ਸੁਖਬੀਰ ਸਿੰਘ ਬਾਦਲ ਉਦੋਂ ਵੀ ਸੀਗੇ, ਪ੍ਰਕਾਸ਼ ਸਿੰਘ ਬਾਦਲ ਉਦੋਂ ਵੀ ਸੀਗੇ, ਸਾਰਾ ਕੁਛ ਸੀਗਾ, ਉਦੋਂ ਹੀ ਤੁਸੀਂ ਕਹਿ ਸਕਦੇ ਸੀ ਵੀ ਇਹ ਸਹੀ ਨਹੀਂ, ਉਦੋਂ ਕਿਉਂ ਨਹੀਂ ਵਿਰੋਧ ਕੀਤਾ? ਉਦੋਂ ਬਾਹਰ ਚਲੇ ਜਾਣਾ ਚਾਹੀਦਾ ਸੀ।
ਔਰਤਾਂ ਦੀ ਜਿਹੜੀ ਹੱਕ ਨੇ ਜਾਂ ਹਿੱਤ ਨੇ ਜਾਂ ਔਰਤਾਂ 'ਤੇ ਜ਼ਬਰ ਜ਼ੁਲਮ ਹੋ ਰਿਹਾ, ਘਟਨਾਵਾਂ ਹੋ ਰਹੀਆਂ ਰੇਪ ਦੀਆਂ ਜਾਂ ਹੋਰ, ਮੌਜੂਦਾ ਸਰਕਾਰ ਦੇ ਰਾਜ ਭਾਗ ਦੇ ਵਿੱਚ ਇਹਨੂੰ ਕਿਵੇਂ ਵੇਖਦੇ?
ਦੇਖੋ, ਪਹਿਲੀ ਗੱਲ ਤਾਂ ਮੈਂ ਇੱਥੇ ਹੀ ਕਹਿਣਾ ਚਾਹੂੰਗੀ ਕਿ ਤੁਸੀਂ ਮੌਜੂਦਾ ਸਰਕਾਰ ਜਿਹੜਾ ਇਹਨਾਂ ਦਾ ਬੌਸ ਹੈ, ਜਿਹਨੇ ਅਗਵਾਈ ਕੀਤੀ ਪੰਜਾਬ ਦੀ ਦਿੱਲੀ ਤੋਂ ਆ ਕੇ ਵੀ ਤੁਸੀਂ ਮੈਨੂੰ ਮੌਕਾ ਦਿਓ, ਸਾਨੂੰ ਮੌਕਾ ਦਿਓ, ਅਸੀਂ ਆਹ ਕਰਾਂਗੇ, ਉਹਨਾਂ ਦੇ ਆਪ ਦੇ ਪੀਏ ਨੇ ਉਹਨਾਂ ਦੀ ਵੂਮੈਨ ਕਮਿਸ਼ਨ ਦੀ ਚੇਅਰਪਰਸਨ ਨੂੰ ਉਹਦੇ ਉੱਥੇ ਕੁੱਟਿਆ, ਠੀਕ ਹੈ, ਉਹਦੀ ਕੁੱਟਮਾਰ ਕੀਤੀ। ਤਾਂ ਇਹ ਤੋਂ ਅਗਾਂਹ ਤੁਸੀਂ ਦੱਸੋ ਹੋਰ ਕੁਛ ਹੈਗਾ ਬਾਕੀ? ਇਹ ਕੀ ਪੰਜਾਬ ਦੀਆਂ ਔਰਤਾਂ ਨੂੰ ਸੇਵ ਕਰਨਗੇ? CMOS ਦੇ ਵਿੱਚ ਪੀਏ ਇਹਨਾਂ ਦੇ ਜਿਹੜੇ ਔਰ ਜਿਹੜੀ ਵੂਮੈਨ ਕਮਿਸ਼ਨ ਦੀ ਚੇਅਰਪਰਸਨ ਹੈ, ਉਹਨਾਂ ਦੀ ਰਾਜ ਸਭਾ ਮੈਂਬਰ ਆ, ਉਹਨੂੰ ਕੁੱਟ ਦਿੰਦੇ ਆ, ਦੱਸੋ।
ਜਿਹੜੇ ਦਿੱਲੀ ਦੀਆਂ ਇਲੈਕਸ਼ਨ ਆ, ਹੁਣ ਦਿੱਲੀ ਦੀਆਂ ਇਲੈਕਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਆਮ ਆਦਮੀ ਪਾਰਟੀ ਨੂੰ ਕਿਸ ਤਰ੍ਹਾਂ ਦੇਖਦੇ ਹੋ, ਉੱਥੇ ਵੀ ਸੀਟਾਂ ਆਉਣਗੀਆਂ?
ਦੇਖੋ, ਦਿੱਲੀ ਦੇ ਇਲੈਕਸ਼ਨ ਬਾਰੇ ਮੈਂ ਕੁਛ ਨਹੀਂ ਕਹਿ ਸਕਦੀ, ਪਰ ਹਾਲਤ ਇਹਨਾਂ ਦੀ ਬਹੁਤ ਪਤਲੀ ਹੈ ਉੱਥੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੋਟਰ ਸੂਚੀ ਦੇ ਵਿੱਚ ਬਹੁਤ ਵੱਡੀ ਪੱਧਰ 'ਤੇ ਜਾਅਲੀ ਵੋਟਾਂ ਬਣੀਆਂ ਨੇ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਤਾਂ ਮੈਂ ਇਹ ਕਹਿਣਾ ਚਾਹੂੰਗੀ ਕਿ ਦੇਖੋ, ਇਹਨਾਂ ਨੇ ਆ ਮੇਰੀਆਂ ਆਂਗਣਵਾੜੀ ਵਰਕਰ ਭੈਣਾਂ ਬੈਠੀਆਂ ਸਾਰੇ ਕਿਤੇ, ਇਹਨਾਂ ਨੇ ਵੋਟਾਂ ਇੱਦਾਂ ਬਣਾਈਆਂ, ਆਂਗਣਵਾੜੀ ਵਰਕਰਾਂ ਕੋਲੇ ਫਾਰਮ ਸੁੱਟਿਆ ਵੀ ਜਿਹੜਾ ਮਰਜ਼ੀ ਨਾਂ ਭਰ ਦਿਓ, ਇੰਨੇ ਨਾਂ ਭਰ ਦਿਓ, ਐਂ ਕਰ ਦਿਓ, ਟੋਟਲ ਜਾਅਲੀ ਵੋਟਾਂ ਇਹਨਾਂ ਨੇ ਬਣਾਈਆਂ ਉੱਥੇ। ਮੈਂ ਕਹਿੰਦੀ ਵੀ 20% ਵੋਟ ਵੀ ਜਿਹੜੀ ਸਹੀ ਨਹੀਂ। ਇਹ ਸ਼੍ਰੋਮਣੀ ਕਮੇਟੀ 'ਤੇ ਦੇਖੋ ਜਿਹੜੀ ਇੱਕ ਲੜਾਈ ਚੱਲ ਰਹੀ ਹੈ, ਇਹ ਉੱਧਰੋਂ ਤਾਂ ਇਹ ਵਾਰ ਕਰ ਰਹੇ ਆ ਸਾਡੇ ਅੰਦਰ ਬੈਠ ਕੇ ਕਮੇਟੀ ਖੋਹਣ ਵਾਸਤੇ। ਤਿੰਨ ਕਮੇਟੀਆਂ ਤਾਂ ਖੋਹ ਚੁੱਕੇ ਆ ਇਹ, ਠੀਕ ਹੈ, ਹੁਣ ਚੌਥੀ ਇੱਕ ਕਮੇਟੀ ਰਹਿ ਗਈ ਪੰਜਾਬ ਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਕੋਲ ਰਹਿ ਗਈ। ਅਤੇ ਜੇ ਉੱਧਰੋਂ ਦਾਅ ਨਹੀਂ ਲੱਗਦਾ ਤਾਂ ਹੁਣ ਵੋਟਾਂ ਜਾਅਲੀ ਬਣਾ ਕੇ ਵੀ ਉੱਧਰੋਂ ਆਪਦੇ ਬੰਦੇ ਵਿੱਚ ਵਾੜ ਦਿਓ ਅਤੇ ਉੱਦਾਂ ਜਿੱਤ ਲਓ। ਸੋ ਇਹ ਬਹੁਤ ਸਾਰੀਆਂ ਗੇਮਾਂ ਜਿਹੜੀਆਂ ਪੈ ਰਹੀਆਂ।
ਇਹ ਜਿਹੜੇ ਹਾਲਾਤ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ, ਇਹਨਾਂ 'ਚ ਭਾਜਪਾ ਨੂੰ ਕਿੱਥੇ ਵੇਖਦੇ ਹੋ?
ਮੈਂ ਤਾਂ ਭਾਜਪਾ ਨੂੰ ਇੱਥੇ ਦੇਖਦੀ ਹਾਂ ਵੀ ਉਹਨਾਂ ਦਾ ਤਾਂ ਬਹੁਤ ਵੱਡਾ ਹੱਥ ਹੈ ਇਹਦੇ 'ਚ। ਦੇਖੋ, ਸੈਂਟਰ 'ਚ ਪਹਿਲਾਂ ਕਾਂਗਰਸ ਨੇ, ਇਹ ਸਾਨੂੰ ਇਤਿਹਾਸ ਦੇ ਵਿੱਚ ਜੇ ਅਸੀਂ ਜਾਈਏ ਨਾ, ਮੁਗਲਾਂ ਤੋਂ ਲੈ ਕੇ ਫਿਰ ਅੰਗਰੇਜ਼ ਆਏ, ਪਠਾਣ, ਮੁਗਲ, ਅੰਗਰੇਜ਼, ਕਾਂਗਰਸ ਆ ਗਈ, ਹੁਣ ਭਾਰਤੀ ਜਨਤਾ ਪਾਰਟੀ। ਇਹਨਾਂ ਦਾ ਨਿਸ਼ਾਨਾ ਹਮੇਸ਼ਾ ਪੰਜਾਬ ਰਿਹਾ, ਠੀਕ ਹੈ। ਇਹਨਾਂ ਨੂੰ ਪੰਜਾਬ ਇੱਕ ਜ਼ਰਖੇਜ਼ ਭੂਮੀ ਆ, ਪੰਜਾਬ ਦੇ ਲੋਕ ਲੜਾਕੇ ਆ। ਇਹਨਾਂ ਨੂੰ ਇਹ ਹੈਗਾ ਕਿ ਅਸੀਂ ਪੰਜਾਬ 'ਤੇ ਕਬਜ਼ਾ ਕਿੱਦਾਂ ਬਣਾ ਕੇ ਰੱਖਣਾ। ਪੰਜਾਬ ਦੇ ਵਿੱਚ ਇਹਨਾਂ ਨੇ ਸ਼ਾਂਤੀ ਨਹੀਂ ਰਹਿਣ ਦਿੱਤੀ। ਪਹਿਲਾਂ ਕਾਂਗਰਸ ਨੇ ਵੀ ਇਹੀ ਕੰਮ ਕੀਤੇ ਕਿ ਕਿਸ ਤਰ੍ਹਾਂ ਅਕਾਲੀ ਦਲ ਨੂੰ ਕਮਜ਼ੋਰ ਕੀਤਾ ਜਾਵੇ। ਅਕਾਲੀ ਦਲ ਨੇ ਐਮਰਜੈਂਸੀ ਦੀ ਲੜਾਈ ਲੜੀ, ਠੀਕ ਹੈ, ਅਤੇ ਉਹ ਇੰਦਰਾ ਨੂੰ ਇੱਕ ਹੀ ਪਾਰਟੀ ਸੀ ਜਿਨ੍ਹਾਂ ਨੇ ਚੈਲੰਜ ਕੀਤਾ ਅਤੇ ਉਹਨਾਂ ਦੇ ਖਿਲਾਫ, ਐਮਰਜੈਂਸੀ ਦੇ ਖਿਲਾਫ ਲੜਦੇ ਰਹੇ। ਅੰਗਰੇਜ਼ਾਂ ਨੂੰ ਵੀ ਪੰਜਾਬ ਨੇ ਚੈਲੰਜ ਕੀਤਾ, ਅੰਗਰੇਜ਼ਾਂ ਨੂੰ ਵੀ 1920 ਦੇ ਵਿੱਚ ਚਾਬੀਆਂ ਦਾ ਮੋਰਚਾ ਸ਼੍ਰੋਮਣੀ ਅਕਾਲੀ ਦਲ ਨੇ ਜਿੱਤਿਆ। ਸੋ ਇਸ ਕਰਕੇ ਇਹ ਸੈਂਟਰ ਦਾ ਹਮੇਸ਼ਾ ਹੀ ਨਿਸ਼ਾਨਾ ਪੰਜਾਬ ਰਿਹਾ, ਪੰਜਾਬ ਨੂੰ ਕਮਜ਼ੋਰ ਕਰਨਾ ਰਿਹਾ, ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਰਿਹਾ।